ਕੁਝ ਆਓ ਜੀ ਅੱਦੋ ਦੀ ਵੰਡ ਲਾ ਜਵਾਕ ਮਖਣਾ ਹੋਵੇ ਮੈਂ ਫੇਕੇ ਆਉਂ ਚੱਲੀ ਛਾਣੇ ਕਹਿੰਦੇ ਕਹਿੰਦੇ ਵੀ ਦੋ ਭਾਂਡੇ ਕਹਿੰਦੇ ਵੀ ਖੜਕਦੇ ਨੇ ਦੇ ਖੜਕ ਹਨਾ ਵੀ ਜਾਨੀ ਜਦੋਂ ਦੋ ਜਣੇ ਹੋਣ ਮੜਾ ਮੜ ਲੜਾਈ ਝਗੜਾ ਤੇ ਗੁੱਸੇ ਮਸਾਲੇ ਹੁੰਦੇ ਰਹਿੰਦੇ ਐਂ ਕਹਦੇ ਮਟਿਆਰ ਤੇ ਗੱਭਰੂ ਤੇ ਭਈ ਤੂੰ ਤੋਂ ਮੈਂ ਹੋ ਗਈ ਤੇ ਤੂੰ ਤੋਂ ਮੈਂ ਮੈਂ ਤੋਂ ਬਾਅਦ ਮੈਂ ਮੈਂ ਤੂੰ ਤੋਂ ਹੋ ਗਈ ਸਹੀ ਲੜਾਈ ਵਧ ਗਈ ਹੋ ਲੜਾਈ ਵੱਧ ਗਈ ਮਟਿਆਰ ਕਿਤੇ ਯਾਦ ਹੀ ਗਰੋਜ਼ ਆ ਗਈ ਕਹਿੰਦੀ ਗੱਲ ਸੁਣ ਲਾ ਕਹਿੰਦੀ ਆਪਣੇ 6 ਨਿਆਣੇ ਐ ਤੇ 6ਾਂ ਚੋਂ ਤਿੰਨ ਜਿਹੜੇ ਮਰਜ਼ੀ ਚੁਣ ਕੇ ਚੱਕ ਲਾਂ ਤੇ ਤਿੰਨ ਮੈਨੂੰ ਦੇ ਤੇ ਕਹਿੰਦੀ ਆਪਣੀ ਓਕੇ ਪਏ ਐ ਇਦਾਂ ਦੀ ਕੁਛ ਗੱਲਾਂ ਗਾਣਾ ਬੜਾ ਪਿਆਰਾ ਸੁਣ ਲੋ ਗਾਣਾ ਕੀ ਕਰ ਅਜੇ ਕਾਕੇ ਅੱਦੂ ਉੱਦੀ ਵੰਡ ਲਾ ਜਵਾਗ ਮੱਖਣਾ ਮੇ ਮੇਕੇ ਆ ਨ ਜੱਲੀ ਏੜੜਾ ਖਾਨੇ ਤੋਂ ਬੜਾ ਸਮਝ ਆਇਆ ਕਹਿੰਦੀ ਅੱਖ ਕੇ ਮੈਂ ਢੋਲਾ ਤੈਨੂੰ ਫੈਸਲਾ ਸੁਣਾਇਆ ਕਹਿੰਦੀ ਬਸ ਅੱਜ ਤੋਂ ਨਾ ਬਾਦ ਰੱਖੀ ਚਾਹ ਗ ਮੱਖਣਾ ਵੀ ਮੈਂ ਤੇ ਕਨ ਜਲੀ ਅੱਧੋ ਅਧੀ ਵੰਡਲਾ ਚ ਵਾ ਕੇ ਮੱਖਣਾ ਵੀ ਮੈਂ ਤੇ ਕਨ ਜਲੀ ਸੱਚੀ ਕਹਿ ਰਹੀ ਹੈ ਕਿ ਮਜ਼ਾਕ ਕਰ ਰਹੀ ਹੈ ਮੈਂ ਕਹਾ ਸੱਚੀ ਕਹਿ ਰਹੀ ਹੈ ਕਿ ਮਜ਼ਾਕ ਕਰ ਰਹੀ ਹੈ ਸੱਚੀ ਕਹਿ ਰਹੀ ਹਾਂ ਐ ਹੈ ਯਾਰ ਮੈਨੂੰ ਤੇਰੇ ਮੁਖੜੇ ਤੋਂ ਐਂ ਲੱਗਦਾ ਜਿਵੇਂ ਤੂੰ ਮੈਨੂੰ ਮਜ਼ਾਕ ਕਰ ਰਹੀ ਨਹੀਂ। ਕਿ ਸੱਚੀ ਕਰ ਰਹੀ ਐ? ਕੋਈ ਮਜ਼ਾਕ ਨਹੀਂ ਸੱਚੀ ਜਾਰੀ ਆ। ਅਜਾ ਸੱਚੀ ਯਾਰੀ ਸੱਚੀ ਕਰੀ ਹੈ। ਯਾਰ ਮੈਨੂੰ ਤੇਰੇ ਮੁਖੜੇ ਤੋਂ ਹਜੇ ਵੀ ਲੱਗੀਆਂ ਨੇ। ਵੀ ਤੂੰ ਜਿਵੇਂ ਮਜ਼ਾਕ ਕਰੀ। ਮੁਖੜੇ ਤੇ ਵੀ ਯਾਰ ਵੇ ਲੋਕ ਨੇ ਨਾ ਹਾਂ। ਮੁਖੜੇ ਦੇ ਨਾਂ ਕਿਨੇ। ਮੁਖੜਾ ਮੂੰਹ ਫੇਸ ਚਿਹਰਾ ਤੇ ਜੇ ਕਹਦੇ ਆਪਣੇ ਪਿੰਡਾਂ ਵਾਲੇ 500 ਰੁਪਏ ਲੱਗੇ ਹੋਣਾ ਤੇ ਜਨਾਨੀ ਮੂੰਹੋਂ ਬੋਲਣੋਂ ਨਾ ਹਟੇ ਫੇਰ ਪਤਾ ਹੀ ਕਹਿੰਦੇ ਹੁੰਦੇ ਆ ਬਸੌੜ ਦੇ ਮੂੰਹ ਹਈ ਹੰਦਣਾ ਹੁਣ ਭੱਜ ਗਈ ਸੱਚੀ ਨਾ ਬਾਈ 1 2 3 4 5 7 8 9 ਇਹ ਤਾਂ ਜਿਆਦਾ ਬਠੇ ਆ ਆਪਣਾ ਸਹੀ ਹੈ ਹੈਨਾ ਅੱਦ ਐਂ ਕਰੀ ਸੱਚੀ ਕਰੀ ਹੈ ਹੈ ਆਨਤ ਹੀ ਡਰਾਉਂਦੀ ਨਹੀਂ ਜਾਂ ਨਹੀਂਤਾ ਜਾਣੀ ਮੱਤ ਨਹੀਂ ਜਿਆਦਾ ਸਹੀ ਹੈ ਤੇਰੇ ਲੁੱਟ ਲੈ ਨਹੀਂ ਤੇਰੇ ਜਾਣ ਦਾ ਤਾਂ ਸਾਨੂੰ ਵਿਆਜ ਨਾ ਚਾਹਨੇ ਨਤੇ ਕਿਹਦੇ ਜਾਣ ਦੀ ਨਹੀਂ ਜਾਣੀ ਆਦਾ ਜਾਣੇ ਨਹੀਂ ਤੇਰੇ ਜਾਣ ਦਾ ਤਾਂ ਸਾਨੂੰ ਵੀ ਆਜ ਨਾ ਚਾਣੇ ਆਹ ਬੌਧਿਓਖੀ ਸੋਖੀ ਹੋਣ ਦੀ ਤਾਂ ਲੋੜ ਕੋਈ ਨਾ ਆਹ ਨਿਓਖੀ ਸੋਖੀ ਹੋਣ ਦੀ ਤਾਂ ਲੋੜ ਕੋਈ ਨਾ ਨੀਅਤ ਤੇ ਛੱਡ ਜਾ ਜਵਾਗ ਨਿਸ਼ੇ ਆਜ ਤੈਨ ਛੱਡ ਜਾ ਜਵਾਗ ਓ ਤੇਰੇ ਜੀਆਂ ਦੀਵੀਆਂ ਦੀ ਥੋੜ ਕੋਈ ਨਾ ਨੀਅਤ ਛੱਡ ਜਾ ਜਵਾਗ ਓ ਤੇਮੀ ਹਲ ਛੋੜ ਗਈ ਨਾਨੀ ਤੇ ਛੱਡਦਾ ਜਵਾਦ ਹਾਏ ਚਰਵੜ ਦਿਨ ਖੰਨ ਤੇਨੂੰ ਬੋਲ ਸਮਝਾਇਆ ਅੱਖ ਤੇ ਮਢੋਲ ਤੈਨੂੰ ਫਸਰਾ ਸੁਣਾਇਆ ਚਰਵੜ ਦਿਨ ਖੰਨ ਤੇਨੂੰ ਬੋਲ ਸਮਝਾਇਆ ਅੱਖ ਤੇ ਮਢੋਲ ਤੈਨੂੰ ਫਸਰਾ ਸੁਣਾਇਆ ਰੋਂਦੀ ਰੰdita ਨਹੀਂ ਆਦਾ ਜਾਣੇ ਤੇਰੀ ਜਾਣ ਦਾ ਸਾਨੂੰ ਭਾਜ ਨਾ ਜਾਣੇ ਹੋਰ ਰੋਂਦੀ ਰੰdita ਨਹੀਂ ਆਦਾ ਜਾਣੇ ਤੇਰੀ ਜਾਣ ਦਾ ਸਾਨੂੰ ਭਾਜ ਨਾ ਜਾਣੇ ਤਦ ਯੋਖਸਕੀ ਹੋਣ ਦੀ ਤਾਂ ਲੋੜ ਕੋਈ ਨਾ ਅੱਖਸਕੀ ਹੋਣ ਦੀ ਤਾਂ ਲੋੜ ਕੋਈ ਨਾ ਨੀਂਦ ਤੇ ਛੱਡ ਜਾ ਜਵਾਗ ਹੋਰ ਤੇ ਰਦੀਆਂ ਤਤ ਤਤ ਤੇਰੇ ਨੀਂਦਾਂ ਦੀਆਂ ਦੀਆਂ ਛੱਡਦਾ ਜਵਾਬ ਗੱਲ ਤੇਰੀ ਨਹੀਂ ਅਦੀ ਵੀ ਅੱਜ ਥੋੜ ਕੋਹੀ ਨਾ ਨੀਅਤ ਛੱਡਦਾ ਜਵਾਬ ਹਾਏ ਉਹ ਤੁਮੜਿਆ ਉਹਨਾਂ ਨੂੰ ਵੀ ਇਕੋ ਲਾਇਆ ਕਰ ਹਰ ਬਰੋਂਦੇ ਕਹਿਣਾ ਨਾ ਪਵੇ ਹੋਣੀ ਲਾਇਆ ਹਨ ਆ 2.5 ਲੱਖ ਦਾ ਮੈਚ ਇਹ ਸਿੰਗਰ ਵੀ ਚੰਗਾ गा ਰਿਹਾ ਇਹਨਾਂ ਦਾ ਆਟੋਮੈਟਿਕ ਵੀ ਵਧੀਆ ਗੱਡੀ ਵਾਜ ਉਹ ਉਹ 5-500 ਦਾ ਮੈਚ ਉਹ ਲਾਇਆ ਕਰ ਨਾ ਇਕੋ ਅਨੂ ਇਹ ਕੋ ਵੀ ਦਿੰਦਾ ਇਹਨੂੰ ਮੈਂ ਕਿਹਾ ਤੇ ਸਿੰਗਰ ਵੀ ਚੰਗਾ ਗਾਉਂਦਾ ਉਹਨੂੰ ਕੁਛ ਨਹੀਂ ਦਿੰਦਾ ਉਹ ਤਾਂ ਐ ਬੋਲ ਜਿੰਦੇ ਜਿਵੇਂ ਟੋਟੇ ਖਾਧੇ ਹੁੰਦੇ ਆ ਉਹਨਾਂ ਮਾਲਾ ਦੇ ਕਰਨ ਨਾਲ ਇਹਦੇ ਵਾਇਰਸ ਕਰ ਦੇ ਆ ਜਾ ਅਗਦਾਸ ਕਿਹੜੇ ਕਿਹੜੇ ਰੱਖਣੇ ਕਹਿੰਦੀ ਪਤਾ ਲੱਗੂ ਉਦੋਂ ਜਦੋਂ ਗੋਦੀ 'ਚ ਜੱਕਣੇ ਸਾਰੇ ਨਹੀਂ ਮਾਰ ਹਾਂ ਕਹਿੰਦੇ ਛੇ ਨੇ ਜਵਾਕਦਸ ਕਿਹੜੇ ਕਿਹੜੇ ਰੱਖਣੇ ਪਤਾ ਲੱਗੂ ਉਦੋਂ ਜਦੋਂ ਗੋਦੀ 'ਚ ਜੱਕਣੇ ਐਂ ਕਹਣਾ ਹੈ ਉਹਦੋਂ ਮਨ ਨੂੰ ਸਮਝ ਲੱਗੀ ਵੀ ਛੇ ਜਵਾਕ ਹੈ ਛੇ ਜੋ ਤਿੰਨ ਤੇਰੇ ਤਿੰਨ ਮੇਰੇ ਐਂ ਕਹਨੀ ਹੈ ਹੈਨਾ ਤੇ ਜਿਹੜਾ ਬੱਚਾ ਐ ਜੀ ਕਿਤੇ ਉਹ ਕਿਤੇ ਐ ਜੀ ਹੈ ਉਹ ਕਿਤੇ ਜਦੋਂ ਨਿੱਕਾ ਜਵਾਕ ਆਪਾਂ ਗੋਦੀ ਚੱਕਦੇ ਆ ਛੋਟਾ ਜਵਾਕ ਗੋਦੀ ਚੱਕਦੇ ਆ ਨਾ ਫਿਰ ਐਂ ਕਰਨਾ ਪੈਂਦਾ ਹੈ ਕਿਵੇਂ ਕਰਨਾ ਪੈਂਦਾ ਜਦੋਂ ਕਰਨਾ ਪੈਂਦਾ ਜਦੋਂ ਨਿੱਕਾ ਜਵਾਕ ਆਪਾਂ ਗੋਦੀ ਚੱਕਦੇ ਆ ਓ ਮੈਂ ਉਹ ਗੱਲ ਨਹੀਂ ਕਰ ਰਿਹਾ ਤੂੰ ਕਿਹਾ ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ ਪਤਾ ਲੱਗੂ ਉਹ ਤੈਨੂੰ ਜਦੋਂ ਗੋਦੀ 'ਤੇ ਚੱਕਣੇ ਉਹ ਤਾਂ ਮੈਂ ਸਮਝ ਗਿਆ ਵੀ ਤਿੰਨ ਤੇਰੇ ਤਿੰਨ ਮੇਰੇ ਵੀ ਹੈਨਾ ਜਿਹੜਾ ਤੂੰ ਐ ਕੀਤਾ ਵਿੱਚ ਉਹ ਕੀ ਸੀ ਐਂ ਜੀ ਉਹ ਬੱਚ ਨੇ ਇਥੋਂ ਪਤਾ ਲੱਗਦਾ ਜਵਾਕ ਜਵਾਂ ਨਹੀਂ ਸਾਂਭੇ ਜਦੋਂ ਨਿੱਕਾ ਜਵਾਕ ਅਸੀਂ ਗੋਦੀ ਚੱਕਦੇ ਆ ਜਦੋਂ ਜਵਾਕ ਗੋਦੀ ਚੱਕਦੇ ਉਦੋਂ ਐ ਕਰਨਾ ਪੈਂਦਾ ਅੱਛਾ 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 ਓਕੇ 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 ਸਮਝ ਲੱਗ ਗਈ ਮੈਨੂੰ ਓਕੇ ਓਕੇ ਜਦੋਂ ਜਵਾਕ ਗੋਦੀ ਚੱਕਿਆ ਹੁੰਦਾ ਹਨਾ ਜੋ ਜਵਾਕ ਗੋਦੀ ਚੱਕਿਆ ਹੁੰਦਾ ਤੇ ਨਹੀਂ ਨਹੀਂ ਕੁਝ ਨਹੀਂ ਕਰ ਮੈਂ ਸਮਝ ਲੱਗ ਗਈ ਮੈਨੂੰ ਜਦੋਂ ਜਵਾਕ ਗੋਦੀ ਚੱਕਿਆ ਹੁੰਦੇ ਨੇ ਜਿਉ ਥੱਲੇ ਜਾਉਣ ਲੱਗਦਾ ਤੇ ਲੱਤ ਜਦੋਂ ਫੜ ਕੇ ਆਏ ਜੇ ਹਨਾ ਹਨਾ ਅੱਛਾ ਹੁਣ ਤੂੰ ਕਹਾਂ ਛੇ ਨੇ ਜਵਾਕ ਦੱਸ ਕਿਹੜੇ ਕਿਹੜੇ ਰੱਖਣੇ ਪਤਾ ਲੱਗੂ ਉਹ ਤਾਂ ਜਦੋਂ ਗੋਦੀ ਬਜਕਣੀ ਓ ਸੋਨੂੰ ਤੈਂਕੇ ਤੇ ਬੈਂਕੇ ਦਾ ਤੂੰ ਛੱਡ ਦੇ ਖਿਆਲ ਨਹੀਂ ਨਹੀਂ ਉਹ ਰੋਡੇ ਜਿ ਨੂੰ ਲੈ ਜਾ ਪੱਟੂ ਕੱਢਦਾ ਹੋਏ ਗਾਲ ਨੇ ਓ ਸੋਨੂੰ ਤੈਂਕੇ ਤੇ ਬੈਂਕੇ ਦਾ ਤੂੰ ਛੱਡ ਦੇ ਖਿਆਲ ਨਹੀਂ ਵੀਆ ਰੋਟੇਜ ਨੂੰ ਲੈ ਜਾ ਪੱਟੂ ਕੱਢਦਾ ਹੋਇ ਗਾਲ ਨਹੀਂ ਹਈ ਤੋਂ ਮੈਨੂੰ ਗੱਲ ਜ਼ਿਆਦਾ ਗਈ ਪੰਜ ਗੁੱਸਾ ਨਹੀਂ ਕਰਦਾ ਕਹਿੰਦੇ ਪੰਡ ਜੀ ਤੁਸੀਂ ਨਹੀਂ ਗੁੱਸਾ ਕਰਨਾ ਕਈਆਂ ਦੇ ਕਰਮਾਂ ਚ ਜਨਾਨੀਆਂ ਦੇ ਕਰਮਾਂ ਚ ਅੜਬ ਬੰਦਾ ਹੁੰਦਾ ਹੈ ਹਨ ਤੇ ਕਈਆਂ ਦੇ ਅ ਬੰਦਿਆਂ ਦੇ ਅੜ ਕਰਮਾਂ ਚ ਤਾਂ ਵੀ ਅੜਬ ਜਨਾਨੀ ਨਹੀਂ ਮਿਲ ਜਾਂਦੀ ਹੈ ਹਨ ਆਈ ਕਿਤੇ ਮੇਰੇ ਕੋਈ ਸ਼ਰੀਫ ਜੇ ਬੰਦੇ ਨਾਲ ਕਿਸੇ ਅੜਬ ਜੀ ਜਨਾਨੇ ਦਾ ਵਿਆਹ ਹੋ ਗਿਆ ਇਦਾਂ ਦੀਦਾ ਮੇਰੇ ਕਾ ਸ਼ਰੀ ਜੇ ਬੰਦਨਾੜ ਬਜਨਾਨੀ ਦਾ ਵਿਆਹ ਹੋ ਗਿਆ ਸੀ ਪੁੱਠੇ ਦਿਮਾਗ ਦੀ ਜਿਉਂ ਨੇ ਕਹਣਾ ਵੀ ਕੰਮ ਕਰਨਾ ਹਾਂ ਉਹਨੇ ਕਹਣਾ ਮੈਂ ਨਹੀਂ ਕਰਦੀ ਵੱਡਾ ਆ ਕੰਮ ਦਾ ਜਿਉਂ ਨੇ ਕਹਣਾ ਵੀ ਕੱਲ ਤੂੰ ਹਾਂ ਕੰਮ ਨਹੀਂ ਕਰਨਾ ਤੂੰ ਉਹਨੇ ਕਹਣਾ ਕਰੂੰਗੀ ਮੈਂ ਤਾਂ ਤੂੰ ਕੀ ਕਰ ਲੇਗਾ ਜਾਨੀ ਪੁੱਠੇ ਦਿਮਾਗ ਦੀ ਸੀਗੀ ਜਦੋਂ ਉਹਨੂੰ ਕਹਿੰਦੇ ਵੀ ਕੰਮ ਕਰਨਾ ਹੈ ਫਿਰ ਤਾਂ ਨਹੀਂ ਕਰਦੀ ਸੀ ਜੇ ਉਹ ਕਹਿੰਦੇ ਨਹੀਂ ਕਰਨਾ ਉਦੋਂ ਕਰਦੀ ਸੀ ਜੇ ਕਿਤੇ ਉਹਨੇ ਕਹਿ ਕੇ ਜਾਣਾ ਓ ਗਾਲ ਸੁਣਾ ਮੈਂ ਖੇਤ ਚੱਲਿਆ ਤੇ ਮੈਂ ਆਪਣੇ ਆਗੇ ਨਾ ਪਾਰਟੀ ਦੇਣਾ ਤੇ ਮੇਰੇ ਕੰਪੜੇ ਧੋਣ ਲੈਪੇ ਮੈਂ ਕਪੜੇ ਧੋ ਕੇ ਪ੍ਰੈਸ ਕਰਦੀ ਵੇ ਮੈਂ ਨਹੀਂ ਧੋਂਦੀ ਧੋਂਦੀ ਆ ਕੇ ਆਪੇ ਧ ਵੀ ਜਦੋਂ ਇਹਨੂੰ ਕਹਿੰਨੇ ਐ ਇੱਕ ਮਿੰਟ ਰੋਕਾ ਕਰੋ ਮਾੜਾ ਪਲੀਜ਼ ਪਲੀਜ਼ ਹੈ ਮੇਰੇ ਭਰਾਈ ਗਲਤ ਨਾ ਐ ਕਰੋ ਅੱਜ ਤੇਰੇ ਐ ਤੇ ਗੜਾ ਰਾਮਾਨਾ ਤੇ ਲਾ ਲਖਲਾ ਤੇ ਜਿਉ ਉਹਨੇ ਕਹਣਾ ਵੀ ਆਪਣਾ ਉਹਨੂੰ ਪਤਾ ਲੱਗ ਗਿਆ ਵੀ ਜਦੋਂ ਉਹਨੂੰ ਕਹਿੰਨੇ ਵੀ ਕੰਮ ਵੀ ਕਰਨਾ ਹੈ ਉਹਦੋਂ ਨਹੀਂ ਕਰਦੀ ਤੇ ਜਦੋਂ ਕਹਿੰਨੇ ਵੀ ਨਹੀਂ ਕਰਨਾ ਉਹਦੋਂ ਕਰਦੀ ਹੈ ਤੇ ਜਿਹਦੇ ਕੱਪੜੇ ਧੋਣੇ ਹੁੰਦੇ ਸੀਗੇ ਐਵੇਂ ਤਰ ਤਰ ਜਾਂਦਾ ਕਹਿੰਦਾ ਉਹ ਕਹਾਂ ਸੁਣੋ ਮੈਂ ਅੱਜ ਖੇਤੋਂ ਜਲਦੀ ਕਰੇ ਆ ਜਾਣਾ ਤੇ ਮੇਰੇ ਕੱਪੜੇ ਵਾਹ ਧੋਣ ਵਾਲੇ ਪਏ ਆ ਤੂੰ ਉਹਨਾਂ ਤੋਂ ਹੀ ਮੈਂ ਆ ਕੇ ਆਪੇ ਆਪੇ ਧਰੂਗਾ ਆ ਕੇ ਤੇ ਉਹੀ ਕਪੜੇ ਭਰਾ ਵੱਤੋਂ ਉਦੋਂ ਕਿ ਸਗਾਸ ਕੋ ਕੇ ਪ੍ਰੈਸ ਕਰਕੇ ਲਮਾਰੀ ਰੱਖੇ ਪਏ ਹੁੰਦੇ ਫਿਰ ਵੀ ਕਈ ਗੱਲਾਂ ਤੋਂ ਫਿਰ ਵੀ ਬੰਦਾ ਤੰਗ ਸੀ ਉਹਨੇ ਸੋਚਿਆ ਰਬ ਇਹਨੂੰ ਰਫੂਦ ਹੂ ਕਰੀਏ ਕਿ ਹਸਾਣਾ ਵੀ ਆਪਾਂ ਹੋਰ ਕੋਈ ਵੀ ਲਾਂ ਕੋਈ ਵੀ ਥੋੜੀ ਜਿਵੇਂ ਵੀ ਆਪਣਾ ਵੀ ਇਹਨੂੰ ਵੀ ਆਪਣੀ ਜ਼ਿੰਦਗੀ ਲੰਘਣੀ ਨਹੀਂ ਵੀ ਔਖੀ ਜ਼ਿੰਦਗੀ ਲੰਘ ਰਹੀ ਆ ਉਹਨੇ ਉਹਦਾ ਜਿਵੇਂ ਆਪਣਾ ਹਰੀ ਘਾਤ ਰਿਆ ਤੇ ਐਂ ਕਿਤੇ ਦਰਿਆ ਵਗਦਾ ਸੀਗਾ ਤੇ ਦਰਿਆ ਦੇ ਪਰਲੇ ਪਾਸੇ ਸੌਰੇ ਸੀ ਗਬਰੂ ਦੇ ਪਰਲੇ ਪਾਸੇ ਤੇ ਐਵੇਂ ਹੀ ਕਹਿੰਦਾ ਪਤਾ ਕਹਿੰਦਾ ਉਹ ਕਹਿੰਦਾ ਗਾਲ ਸੁਣਾ ਕਹਿੰਦੀ ਹਾਂਜੀ ਕਹਿੰਦਾ ਆਪਣ ਨਤਰੇ ਪੇ ਕੀ ਉਪੇ ਕੇ ਨੂੰ ਸੁਨੇਹਾ ਆਇਆ ਪਤਰੇ ਪੇ ਕੀ ਮਿਲ ਜਾਣਾ ਹੈ ਕਹਿੰਦੀ ਅੱਛਾ ਤੇਨੀ ਕਦੋਂ ਜਾਣਾ ਕਹਿੰਦਾ ਮੈਂ ਤਿਆਰ ਹੋ ਜਾ ਹੁਣ ਹੀ ਜਾਣਾ ਤੇ ਤਿਆਰ ਤੁਰ ਹੋ ਗਏ ਤਿਆਰ ਤੁਰ ਹੋ ਗਏ ਕਹਿੰਦੇ ਵੀ ਪਹਿਲਾਂ ਪੁਰਾਣੇ ਸਮੇਂ ਚ ਕਹਿੰਦੇ ਬੋਤਿਆਂ ਦੇ ਬੈਠ ਕੇ ਦਰਿਆ ਪਾਰ ਕਰਦੇ ਹੁੰਦੇ ਜੀ ਬੋਤਿਆਂ ਦੇ ਬੈਠ ਗਏ ਤੇ ਤਿਆਰ ਤੁਰ ਹੋ ਗਏ ਬੋਤਾ ਖੋਲ ਲਿਆ ਬੋਤਾ ਖੋਲ ਲਿਆ ਤੇ ਹਜੇ ਪੰਜ ਕਰਮਾ ਹੀ ਗਏ ਸੀ ਕਹਿੰਦਾ ਗੱਲ ਸੁਣੋ ਵੀ ਤੇਰੀ ਮੰਮੀ ਐ ਵੀ ਕਹਿੰਦੀ ਸੀਗੀ ਵੀ ਭਾਈ ਪਲੜੀ ਪਲੜੀ ਆਇਓ ਪੁਲ ਦੇ ਉੱਤੋਂ ਦੀ ਵੀ ਦਰਿਆ ਦੇ ਵਿੱਚ ਦੀ ਨਾ ਆਓ ਕਹਿੰਦਾ ਆ ਮੈਂ ਦੋ ਤਿੰਨ ਘੰਟੇ ਖਰਾਬ ਕਰਨੇ ਆ ਕਦੀ ਦਰਿਆ ਦੇ ਵਿੱਚ ਦੀ ਚੱਲਾਂਗੇ ਉਹ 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 ਚਾਹੁੰਦਾ ਹੀ ਵੀ ਆਈ ਹੋਵੇ ਅੰਦਰੀਆ ਤੇ ਪਹੁੰਚ ਗਏ ਬੰਦੇ ਦੇ ਬੋਤਾ ਲਾ ਲਿਆ ਕਹਿੰਦਾ ਗਾਲ ਸੁਣੋ ਵੀ ਤੇਰੀ ਤੇਰਾ ਡੈਡੀ ਆ ਮੈਂ ਕਹਿੰਦਾ ਸੀਗਾ ਵੀ ਭਾਈ ਸਾਡੀ ਕੁੜੀ ਨੂੰ ਤੂੰ ਉੱਤੇ ਬਿਠਾ ਲਈ ਤੇ ਆਪ ਤੂੰ ਪੂਛ ਫੜ ਲਈ ਕਹਿੰਦੀ ਅੱਛਾ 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 ਕੰਦੀ ਨੂੰ ਪਤਾ ਲੱਗ ਗਿਆ ਕੰਦੀ ਤਰ੍ਹਾਂ ਯਾਦ ਦਿਮਾਗ ਚੱਲਣ ਲੱਗ ਗਿਆ ਕੰਦੀ ਚਲ ਤੋਈ ਬੈਠ ਮੈਂ ਪੁੱਛ ਫੜੂਗੀ ਉਹ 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 ਚਾਹੁੰਦੇ ਹੀ ਵੀ ਆਈ ਹੋਏ ਦਰਿਆ ਕਦੇ ਬਾਹਾਂ ਚੜਿਆ ਸੀਗਾ ਜੋ ਮੀਂਹ ਜਮੇ ਤੇ ਤੂੰ ਪਤਾ ਦਰਿਆ ਛੱਡ ਜਾਂਦਾ ਹੈ ਟੁੱਟਣ ਦਾ ਡਰ ਹੁੰਦਾ ਹੈ ਦਰਿਆ ਕਦੇ ਬਾਹਾਂ ਚੜਿਆ ਜਦੋਂ ਵਿਚਾਲੇ ਜਾਵੜੇ ਨਾ ਕਹਿੰਦਾ ਛੱਡੀ ਨਾ ਕੰਦੀ ਅੱਛਾ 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 ਕੰਦੀ ਮੈਨੂੰ ਹੁਣ ਜੇ ਪੱਕਾ ਜਗੀਰ ਹੋਗਾ ਜ਼ਰਾ ਵੀ ਯਾਦ ਦਿਮਾਗ ਚੱਲਣ ਲੱਗਾ ਕੰਦੀ ਛੱਡੂਗੀ ਮੈਂ ਤਾਂ ਪੂਛ ਛੱਡਦੀ ਦਰਿਆ ਰੋੜ ਕੇ ਲੈ ਗਿਆ ਦੇ ਆ ਰੋੜ ਕੇ ਲੈ ਗਿਆ ਹੁਣ ਪਾਣੀ ਐਨੋਂ ਜਾਂਦਾ ਸੀਗਾ ਤੇ ਕੰਜਰ ਦਾ ਦੂਜੇ ਪਾਸੇ ਲੱਭਦਾ ਫਰੇ ਲੋਕ ਇੱਥੇ ਹੋ ਗਏ ਕਹਿੰਦੇ ਭਾਈ ਕੀ ਹੋ ਗਿਆ ਕਹਿੰਦਾ ਯਾਰ ਮੇਰੇ ਘਾਰ ਵਾਲੀ ਰੋੜ ਗਈ ਭਾਈ ਮੈਨੂੰ ਲੱਭਦਾ ਫਿਰਦਾ ਕਹਿੰਦੇ ਸ਼ਦਾਈਆ ਇਧਰ ਕੀ ਕਰਦਾ ਫਿਰਦਾ ਜਿੱਧਰ ਪਾਣੀ ਜਾਂਦਾ ਉਧਰ ਗਈ ਹੁਣ ਉਧਰ ਨਾ ਪ ਕਹਿੰਦਾ ਨਹੀਂ ਭਈਓ ਪੁੱਠੀ ਸੀ ਕਹਿੰਦਾ ਇਧਰ ਹੀ ਗਈ ਹੋਣੀ ਐ ਸੁਰ ਦੇ ਕਾਪਾ ਕੋ ਤਾਂ ਐ ਨਹੀਂ ਵੱਡਾ ਹੋ ਜਾਣਾ ਖਰਾਕ ਨਾ ਹੋਏ ਵੱਡਾ ਹੋ ਜਾਣਾ ਕਾ ਗੁੱਕ ਨਾ ਕਰਾ ਕਰ ਬਤਾ ਬਦੂ ਮੈਂ ਤਾਂ 5-7 ਸਾਲੋਂ ਗਾਹੀ ਵੀ ਨਾ ਤੈਨੂੰ ਐ ਨਿਕਰ ਰਹਿਂਗਾ ਪੁੱਤ ਖਾਇਆ ਵੀ ਕਰ ਗੋ ਲੈ ਰਿਡੀ ਮਾਈ ਫੋਨ ਕਰਦ ਗੋ ਭਾਈ ਤੂੰ ਐਨਾ ਕੰਜੂਸ ਨਾ ਬਣ ਮੁੰਡੇ ਖਾਇਆ ਪੈ ਤੇ ਮੰਦ ਨਾ ਕਰਾ ਕਰ ਹਾਂ ਆਓ ਓਏ ਸੋਨੂ ਟੰਕੀ ਤੇ ਪੈਂਕੀ ਦਾ ਤੇਰਾ ਮੁੰਡਾ ਮੁੰਡਾ ਆਈਦਾ ਹੈ ਬਟਾ ਜੇ ਮੁੰਡਾ ਸਰ ਮੈਨੂੰ ਨਹੀਂ ਕਹਿੰਦਾ ਨਾ ਮਾਗੇ ਸਰ ਪਾਸੇ ਹੁਣ ਉਸਮ ਕਹਿ ਦਿਆ ਇਹ ਵੀਰੂ ਰਮਾਣਾ ਬਾਬਰਾ ਵੀਰੂ ਰਮਾਣਾ ਰੂ ਪੰਜਾਬ ਦੀ ਤੇ ਇੱਧਰ ਆਪਣਾ ਬੂਟਾ ਸੋਨੀ ਬੂਟਾ ਸਾਨੀ ਤੇ ਇੱਧਰ ਆਪਣਾ ਛੋੜਾ ਨਾ ਗਿਆ ਵੱਡੇ ਦੀ ਹੰਮ ਦਾ ਹਾਂ ਹੁਣ ਆ ਜਾ ਆ ਜਾ ਆ ਜਾ ਨਹੀਂ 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 ਤੂੰ ਹੀ ਨਾ ਕੁਸ ਕਰ ਮੈਂ ਮੈਨੂੰ ਮੈਨੂੰ ਕਹਦਾ ਕੁਸ ਥੈਂਕ ਯੂ ਥੈਂਕ ਯੂ ਆ ਰਿਸ਼ਪਾਲ ਸਿੰਘ ਬਿਰਕ ਨਿਸ਼ਾਨ ਸਿੰਘ ਜੀ ਪਿੰਦਰ ਢਿੱਲੋਂ ਗੁਰੂ ਸਹਾ ਹਰਸ਼ਪਾਲ ਸਿੰਘ ਬਿਰਕ ਨਿਸ਼ਾਨ ਸਿੰਘ ਜੀ ਪਿੰਦਰ ਢਿੱਲੋਂ ਗੁਰੂ ਸਹਾ ਸਾਰੇ ਮੇਰੇ ਭਰਾਵਾਂ ਨੂੰ ਬਹੁਤ ਸਾਰਾ ਮੈਂ ਭਰਾਵਾਂ ਨੂੰ ਬਹੁਤ ਸਨਮਾਨਤ ਨਾਲ ਮਤ ਕਰਦਾ ਥੈਂਕ ਯੂ ਇਹਨਾਂ ਦੀ ਮੇਰੇ ਨਾਲ ਪੱਕੀ ਯਾਰੀ ਹੈ ਪਤਾ ਨਹੀਂ ਕਿੱਥੋਂ ਪੋਸਟਰ ਵੇਖ ਲੈਂਦੇ ਉੱਥੇ ਹੀ ਪਹੁੰਚ ਜਾਂਦੇ ਆ ਤੇ ਧੰਨਵਾਦ ਥੈਂਕ ਯੂ ਮੇਹਰਬਾਨੀ ਸ਼ੁਕਾ ਰਾਮਣ ਸ਼ੁਕਤ ਫਿਲਮਾਂ ਵੀ ਬਣਾਉਂਦਾ ਹੈ ਕੈਮਰਾ ਵੀ ਚਲਾਉਂਦਾ ਹੈ ਐਡੀਟਿੰਗਾਂ ਵੀ ਕਰਦਾ ਹੈ ਤੇ ਥੱਲੇ ਲਟ ਲਟ ਕੇ ਉਹਦੇ ਸੀਨ ਵੀ ਕਰਦਾ ਹੈ ਹੈਨਾ ਤੇ ਬੂਟਾ ਸੋਨੀ ਭਰਾ ਤੇ ਧਨਵਾਦ ਆਓ ਓਏ ਸੋਨੂ ਟੰਕੇ ਤੇ ਮੈਂ ਕਹਿੰਦਾ ਤੂੰ ਛੱਡ ਦੇ ਖਿਆਲ ਨਹੀਂ ਨੀ ਉਹ ਰੋਟੀ ਜਨੂ ਲੈ ਜਾ ਪੱਟੂ ਘੱਟਦਾ ਹੀ ਗਾਲ ਨਹੀਂ ਜਿਦੋਂ ਗੱਈਏ ਨੂੰ ਦਿੰਦਾ ਸਿੱਧਾ ਮੋੜ ਕੋਈ ਨਾ ਕੋਈ ਨਾ ਨਹੀਂ ਜਦੋਂ ਗੱਈਏ ਨੂੰ ਦਿੰਦਾ ਤੇਰੇ ਨੂੰ ਸਿੱਧਾ ਮੋੜ ਕੁਈ ਨਾ ਨੀਅਤ ਤੇ ਛੱਡ ਜਾ ਜਵਾਗ ਦਰਜੀਆਂ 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 ਦੀਵੀਆਂ ਦੀ ਤੂੜ ਕੁਈ ਨਾ ਨੀਅਤ ਤੇ ਛੱਡ ਜਾ ਜਵਾਗ ਦਰਜੀਆਂ ਦੀਵੀਆਂ ਦੀ ਤੂੜ ਕੁਈ ਨਾ ਨੀਅਤ ਤੇ ਛੱਡ ਜਾ ਜਵਾਗ ਹਾਏ ਤੇਰੇ ਜਟਾਣੇ ਵਾਲਾ ਆਖਦਾ ਸਲੀਮ ਨੇ ਆਉ ਬੱਚੇ ਹਾਂ ਦੀ ਮੰਮੀ ਨਾ ਮਿਲਾਈ ਅਸਗੀ ਵੀ ਨੀ ਓਏ ਤੇਰੇ ਜਟਾਣੇ ਵਾਲਾ ਆਖਦਾ ਸਲੀਮ ਨੇ ਆਉ ਬੱਚੇ ਹਾਂ ਦੀ ਮੰਮੀ ਨਾ ਮਿਲਾਈ ਅਸਗੀ ਵੀ ਨੀ ਪੈਲਾ ਸਿਗ ਜੁਲਾਹੋਂ ਦਾ ਤੋੜ ਗਈ ਨਾ ਇਹ ਤਾਂ ਸਿਗ ਜੁਲਾਹੋਂ ਦਾ ਤੋੜ ਗਈ ਨਾ ਨੀ ਤੇ ਛੱਡ ਜਾ ਜਵਗ ਤੇਰੇ ਜੀਆਂ ਦੀਆਂ ਦੀ ਫੋੜ ਗਈ ਨਾ ਨੀ ਤੇ ਛੱਡ ਜਾ ਜਵਗ ਤੇਰੇ ਜੀਆਂ ਦੀਆਂ ਕੋਹੀ ਨਾਨੀਏ ਤੇ ਛੱਡ ਜਾ ਜਵਾਗ ਛੱਤ ਅਤੀ ਮੰਡਲੇ ਜੁਵਾਗ ਮੱਖਣਾ ਵਗਟਸੀ ਅਲ ਰਲੀ ਕਰਦੀਆਂ ਦੀਵੀਆਂ ਦੀ ਥੋੜ ਕੋਹੀ ਨਾਨੀਏ ਤੇ ਛੱਡ ਜਾ ਜਵਾਗ ਹਾਏ ਇਗੋਂ ਆਂਡਣੇ ਪਕਾ ਦੇ ਰੋਟੀਆਂ